ਇਸ ਸਾਲ ਭਾਰਤ ਨੂੰ ਜਿਹੜੇ ਛੱਡਣ ਵਾਲੇ ਲੋਕ ਨੇ, ਉਹਨਾਂ ਦਾ ਅੰਕੜਾ ਬਹੁਤ ਵੱਡਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਕਵੰਜਾ ਸੌ ਲੋਕ ਚਲੇ ਗਏ ਸੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਪਚੱਤਰ ਸੌ ਗਏ ਸੀ।
ਵੀ ਇਹ ਲੋਕ ਭਾਰਤ ਛੱਡ ਕੇ ਕਰੋੜ ਜਾਂਦੇ ਆ, ਕਰੋੜਪਤੀ
ਹੂੰ
ਜਾਂਦੇ ਨੇ ਜਾਣਾ ਦੁਬਈ ਨੂੰ, ਯੂਕੇ ਨੂੰ, ਆਸਟ੍ਰੇਲੀਆ ਨੂੰ, ਅਮਰੀਕਾ ਨੂੰ,
ਹੂੰ
ਜ਼ਿਆਦਾ ਇੱਧਰ ਜਾ ਰਹੇ ਨੇ। ਦੁਬਈ ਵੱਲ ਬੜੇ ਮਕਾਨ ਪੈ ਰਹੇ ਨੇ ਦੁਬਈ 'ਚ। ਕੀ ਭਾਰਤ ਨੂੰ ਇਹਨਾਂ ਦੇ ਜਾਣ ਤੋਂ ਕੋਈ ਨੁਕਸਾਨ ਹੋ ਰਿਹਾ?
ਹੂੰ
ਜਿਹੜੇ ਬੰਦੇ ਜਾ ਰਹੇ ਨੇ ਕਰੋੜਪਤੀ ਉੱਥੋਂ ਕੋਈ ਜਾ ਰਹੇ ਨੇ, ਭਾਰਤ ਨੂੰ ਨੁਕਸਾਨ ਤਾਂ ਜੀ ਬਿਜ਼ਨਸ ਤਾਂ ਹੁੰਦਾ ਹੀ ਆ ਜੇ ਕੋਈ ਬੰਦਾ ਇੱਥੇ ਕੰਮ ਕਰ ਰਿਹਾ, ਪਰ ਨੁਕਸਾਨ ਉਹਨਾਂ ਨਹੀਂ ਮੰਨ ਰਿਹਾ ਮੀਡੀਆ।
ਹੁੰਦਾ।
ਟੈਕਸੀ ਵਾਲੇ ਕਹਿੰਦਾ ਪੈਸੇ ਹੋਰ ਲੱਗਣਗੇ, ਕਹਿੰਦਾ ਵੀ ਪੈਸੇ ਹੋਰ ਮੈਂ ਕਿਉਂ ਦਵਾਂ ਤੈਨੂੰ, ਆਪਣਾ ਵਾਅਦਾ ਹੋਇਆ ਨੇ ਕਿਲੋਮੀਟਰ, ਕਹਿੰਦਾ ਮੈਂ ਤੈਨੂੰ ਜਾਂਦਾ।
ਹੂੰ
ਫਿਰ ਉੱਥੇ ਛੱਡਤਾ ਛੱਡਤਾ, ਅੱਗੇ ਪੁਲਿਸ ਆ ਗਈ, ਪੁਲਿਸ ਨੇ ਚੱਕ ਕੇ ਫੌਜ ਦੇ ਹਵਾਲੇ ਕਰਤਾ।
ਹੂੰ
ਫੌਜ ਨੇ ਚੱਲ ਜੇਲ੍ਹ ਚੱਲ, ਦਸ ਦਸ ਸਾਲ ਜੇਲ੍ਹ 'ਚ, ਨਹੀਂ ਫਿਰ ਚੱਲ ਫੌਜ 'ਚ।
ਫੌਜ। ਇਸ ਸਾਲ ਭਾਰਤ ਨੂੰ ਜਿਹੜੇ ਛੱਡਣ ਵਾਲੇ ਲੋਕ ਨੇ, ਉਹਨਾਂ ਦਾ ਅੰਕੜਾ ਬਹੁਤ ਵੱਡਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਵੀ ਇਕਵੰਜਾ ਸੌ ਲੋਕ ਚਲੇ ਗਏ ਸੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਪਚੱਤਰ ਸੌ ਗਏ ਸੀਗੇ ਜੀ।
ਇਹ ਕਿਉਂ ਜਾ ਰਹੇ ਨੇ ਲੋਕ ਇੰਨੇ ਭਾਰਤ ਛੱਡ ਕੇ?
ਹੂੰ
ਇਹ ਬੜੀ ਵੱਡੀ ਰਿਸਰਚ ਹੈ ਜੀ, ਬੜਾ ਵੱਡਾ ਕਾਰਨ ਹੈ ਵੀ ਇਹ ਲੋਕ ਭਾਰਤ ਛੱਡ ਕੇ ਕਰੋੜ ਜਾਂਦੇ ਆ, ਕਰੋੜਪਤੀ
ਹੂੰ ਹੂੰ
ਜਾਂਦੇ ਨੇ ਜਾਣਾ ਦੁਬਈ ਨੂੰ, ਯੂਕੇ ਨੂੰ, ਆਸਟ੍ਰੇਲੀਆ ਨੂੰ, ਅਮਰੀਕਾ ਨੂੰ,
ਹੂੰ
ਜ਼ਿਆਦਾ ਇੱਧਰ ਜਾ ਰਹੇ ਨੇ। ਦੁਬਈ ਵੱਲ ਬੜੇ ਮਕਾਨ ਪੈ ਰਹੇ ਨੇ ਦੁਬਈ 'ਚ, ਇਹ ਲੋਕ ਜਾ ਰਹੇ ਨੇ। ਕਿਉਂ ਜਾ ਰਹੇ ਨੇ ਲੋਕ ਇਹ? ਕਰੋੜਪਤੀ ਨੇ ਇੱਥੇ ਕਿਹੜਾ ਭਾਰਤ ਕਿਹੜਾ ਉਹ ਆ, ਔਰ ਜਾ ਵੀ ਰਹੇ ਨੇ ਵੱਡੇ ਪੱਧਰ ਤੇ। ਤਰਤਾਲੀ ਸੌ ਤਰਤਾਲੀ ਸੌ ਜਾਣਗੇ ਇਸ ਇਸ ਸਾਲ ਦੇ ਵਿੱਚ।
ਹੂੰ
ਤੇਈ ਵਿੱਚ ਤੁਹਾਨੂੰ ਦੱਸਤਾ ਧਰਮਿੰਦਰ ਨੇ ਇਕਵੰਜਾ ਸੌ ਤੇ ਦੋ ਹਜ਼ਾਰ ਬਾਈ ਵਿੱਚ ਗਏ ਸੀਗੇ ਪਚੱਤਰ ਸੌ। ਤੇ ਇਸ ਸੰਦਰਭ ਦੇ ਵਿੱਚ ਜਿਹੜੀ ਸਰਚ ਵੀ ਸਾਹਮਣੇ ਆ, ਕਿਉਂ ਜਾ ਰਹੇ ਨੇ ਲੋਕ ਇਹ ਜਾਣ ਦਾ ਕਾਰਨ ਹੈ ਕਿ ਵਿਦੇਸ਼ਾਂ ਵਿੱਚ ਉਹਨਾਂ ਨੂੰ ਫਿਊਚਰ ਸਿਕਿਉਰਿਟੀ ਮਿਲ ਰਹੀ ਆ, ਹੈਲਥ ਸਿਕਿਉਰਿਟੀ, ਹਾਂ ਡਰ ਕੋਈ ਹੈ ਨਹੀਂ, ਤੇ ਕ੍ਰਾਈਮ ਰੇਟ ਘੱਟ ਹੈ, ਕ੍ਰਾਈਮ ਘੱਟ ਆ ਉੱਥੇ, ਤੇ ਬੰਦੇ ਸੰਤੁਸ਼ਟੀ ਨਾਲ ਮਰਨਾ ਚਾਹੁੰਦੇ ਆ ਵੀ ਯਾਰ ਉੱਥੇ ਕੰਮ ਕਰੋ ਤੇ ਕੰਮ ਨੂੰ ਸਟੇਬਲ ਕਰੋ ਉੱਥੇ ਤੁਸੀਂ ਉੱਥੇ ਤੇ ਕੰਮ ਕਰਕੇ ਆਪਣਾ ਉਹ।
ਹੂੰ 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 ਡਰ ਹੈ ਨਹੀਂ। ਹੂੰ
ਕੀ ਭਾਰਤ ਨੂੰ ਇਹਨਾਂ ਦੇ ਜਾਣ ਤੋਂ ਕੋਈ ਨੁਕਸਾਨ ਹੋ ਰਿਹਾ?
ਹੂੰ
ਜਿਹੜੇ ਬੰਦੇ ਜਾ ਰਹੇ ਨੇ ਕਰੋੜਪਤੀ ਉੱਥੋਂ ਕੋਈ ਜਾ ਰਹੇ ਨੇ, ਭਾਰਤ ਨੂੰ ਨੁਕਸਾਨ ਤਾਂ ਜੀ ਬਿਜ਼ਨਸ ਤਾਂ ਹੁੰਦਾ ਹੀ ਆ ਜੇ ਕੋਈ ਬੰਦਾ ਇੱਥੇ ਕੰਮ ਕਰ ਰਿਹਾ, ਪਰ ਨੁਕਸਾਨ ਉਹਨਾਂ ਨਹੀਂ ਮੰਨ ਰਿਹਾ ਮੀਡੀਆ।
ਹੁੰਦਾ।
ਮੀਡੀਆ ਨਹੀਂ, ਮੀਡੀਆ ਕਹਿੰਦਾ ਨਹੀਂ ਉਹ ਨੁਕਸਾਨ ਘੱਟ ਹੋ ਰਿਹਾ ਕਿਉਂਕਿ ਇੱਥੇ ਕਰੋੜਪਤੀ ਹੋਰ ਪੈਦਾ ਹੋਈ ਜਾਂਦੇ ਆ,
ਹੂੰ
ਵੀ ਉਹ ਜਾਂਦੇ ਆ ਹੋਰ ਪੈਦਾ ਹੋ ਜਾਂਦੇ ਆ ਕਰੋੜਪਤੀ। ਕਹਿੰਦੇ ਭਾਰਤ ਨੂੰ ਕੋਈ ਨੁਕਸਾਨ ਨਹੀਂ। ਵੈਸੇ ਮੈਨੂੰ ਮੀਡੀਆ ਨੂੰ ਗੱਲ ਕਹਿਣੀ ਚਾਹੀਦੀ ਆ ਕਿ ਜਿਹੜਾ ਬੰਦਾ ਇੱਥੇ ਕਰੋੜਪਤੀ ਬਿਜ਼ਨਸ ਕਰ ਰਿਹਾ, ਇੱਥੇ ਉਹਦੀ ਕੋਈ ਫੈਕਟਰੀ ਹੈ ਇੱਥੇ, ਫਰਜ਼ ਕਰ ਲਓ ਜੇ ਉੱਥੇ ਚਾਰ ਦਸ ਵੀਹ ਬੰਦੇ ਕੰਮ ਕਰਦੇ ਆ,
ਹੂੰ
ਉਹ ਫਾਇਦਾ ਹੀ ਨੁਕਸਾਨ ਦੇਸ਼ ਨੂੰ, ਉਹਨੂੰ ਉਹਨੂੰ ਇਨਕਮ ਟੈਕਸ ਦੇ ਰਿਹਾ, ਉਹ ਦੇਸ਼ ਨੂੰ ਟੈਕਸ ਤੇ ਭਰ ਰਿਹਾ, ਉਹਦਾ ਨੁਕਸਾਨ ਤਾਂ ਹੈਗਾ ਹੀ ਆ। ਕੀ ਨੁਕਸਾਨ ਨਹੀਂ ਹੈਗਾ ਜੀ? ਆਪਾਂ ਉਹ ਕਹਿੰਦਾ ਨਾ ਆਪਣੀ ਹਵਾ 'ਚ ਵੀ ਹਾਂ ਭਾਰਤ ਦੇ ਲੋਕਾਂ ਵਿੱਚ ਕੋਈ ਨੁਕਸਾਨ ਨਹੀਂ ਹੈਗਾ ਜੀ, ਕਰੋੜਪਤੀ ਪੈਦਾ ਹੋਰ ਹੋਈ ਜਾਂਦੇ ਆ।
ਲੋਕਾਂ ਦੀ ਰੋਜ਼ੀ ਰੋਟੀ ਵੀ ਖਤਮ ਹੁੰਦੀ ਹੈ।
ਰੋਟੀ ਖਤਮ ਹੁੰਦੀ ਹੈ ਜੀ। ਇਹ ਲੋਕ ਜਾ ਰਹੇ ਨੇ ਲਗਾਤਾਰ, ਵੱਡੀ ਗੱਲ ਹੈ ਜੀ ਇਹ। ਜਿੱਦਾਂ ਕਿ ਰੂਸ ਦੇ ਵਿੱਚ ਜਦੋਂ ਜੰਗ ਚੱਲ ਰਹੀ ਸੀ, ਸਾਡੇ ਪੰਜਾਬੀ ਸੱਤਰ ਪਹੁੰਚੇ ਉੱਥੇ।
ਹੂੰ
ਪਤਾ ਕਿੱਦਾਂ ਫਸਾਏ ਉਹ? ਟੈਕਸੀ ਵਾਲੇ ਗਏ, ਟੈਕਸੀ ਵਾਲੇ ਨੂੰ ਕਹਿਣ ਲੱਗੇ ਭਾਈ ਇੱਧਰ ਜਾਓ ਤੁਸੀਂ।
ਹੂੰ
ਕੁਛ ਮਤਲਬ ਕਿ ਕੁਛ ਬੰਦੇ ਨੇ ਕਹਾਣੀਆਂ ਆਈਆਂ ਨੇ। ਟੈਕਸੀ ਵਾਲੇ ਕਹਿੰਦਾ ਪੈਸੇ ਹੋਰ ਲੱਗਣਗੇ, ਕਹਿੰਦਾ ਵੀ ਪੈਸੇ ਹੋਰ ਮੈਂ ਕਿਉਂ ਦਵਾਂ ਤੈਨੂੰ, ਤਾਂ ਆਪਣਾ ਵਾਅਦਾ ਹੋਇਆ ਨੇ ਕਿਲੋਮੀਟਰ। ਕਹਿੰਦਾ ਮੈਂ ਤੈਨੂੰ ਜਾਂਦਾ। ਫਿਰ ਉੱਥੇ ਛੱਡਤਾ ਛੱਡਤਾ, ਅੱਗੇ ਪੁਲਿਸ ਆ ਗਈ, ਪੁਲਿਸ ਨੇ ਚੱਕ ਕੇ ਫੌਜ ਦੇ ਹਵਾਲੇ ਕਰਤਾ। ਫੌਜ ਨੇ ਚੱਲ ਦੇਲ ਚੱਲ ਦਸ ਦਸ ਸਾਲ ਜੇਲ੍ਹ 'ਚ, ਨਹੀਂ ਫਿਰ ਚੱਲ ਫੌਜ 'ਚ।
ਫੌਜ
ਫੌਜ 'ਚ ਭਰਤੀ ਕਰਤੇ ਉਹ ਬੰਦੇ। ਕਈ ਸਾਰੇ ਮਰ ਵੀ ਗਏ ਬੰਦੇ ਉੱਥੇ ਤੇ ਕਈ ਸਾਰੇ ਵਾਪਸ ਵੀ ਆ ਰਹੇ ਨੇ ਉੱਥੇ, ਤੇ ਭਾਰਤ ਦੇ ਕਾਫੀ ਬੰਦੇ ਨੇ ਜੀ ਉਹ ਉੱਥੇ।
ਹੂੰ
ਐਦਾਂ ਵਿਦੇਸ਼ਾਂ ਵਿੱਚ ਜਾ ਕੇ ਜਿਹੜੇ ਵਿਦੇਸ਼ ਐਦਾਂ ਵੀ ਕੰਮ ਹੁੰਦਾ ਵਿਦੇਸ਼ਾਂ ਵਿੱਚ। ਵਿਦੇਸ਼ਾਂ ਦੇ ਬਹੁਤ ਕਹਾਣੀਆਂ ਨੇ ਜੀ, ਆਪਾਂ ਸ਼ੁਰੂ ਕਰ ਲਈਏ ਤਾਂ ਮੁੱਕਦੀਆਂ ਨਹੀਂ, ਪਰ ਸਾਡੀਆਂ ਹੋਰ ਖਬਰਾਂ ਖਬਰਾਂ ਵੀ ਹੈਗੀਆਂ ਨੇ।
ਇਕੱਲੇ ਕਰੋੜਪਤੀ ਨਹੀਂ ਅਕੀਦਾ ਸਾਹਿਬ, ਜਿਹੜੇ ਨੌਜਵਾਨ ਵੈਸੇ ਜਾਂਦੇ ਨੇ, ਚਾਹੇ ਉਹ ਪੰਜਾਬ ਚੋਂ ਜਾਣ ਕਿਤੋਂ ਵੀ ਜਾਣ, ਉਹ ਵੀ ਉੱਥੇ ਕਾਫੀ ਜਿਹੜੇ ਪੈਸੇ ਇਨਵੈਸਟ ਕਰਕੇ ਜਾਂਦੇ ਨੇ, ਲੱਖਾਂ ਕਰੋੜਾਂ ਰੁਪਈਆ ਤਾਂ ਉਹਨਾਂ ਦਾ ਹੀ ਸਾਲਾਨਾ ਬਣ ਜਾਂਦਾ ਹੈ, ਜਿਹੜੀ ਇੱਥੋਂ ਦੀ ਆਰਥਿਕਤਾ ਦੂਜੇ ਦੇਸ਼ਾਂ ਦੇ ਵਿੱਚ ਚਲੀ
ਬਹੁਤ ਪੈਸੇ ਜਾ ਰਹੇ ਨੇ ਇੱਥੋਂ, ਜਿਹੜੇ ਬੰਦੇ ਜਾ ਰਹੇ ਨੇ ਇੱਥੋਂ, ਇੰਨਾ ਪੈਸਾ ਇੱਕ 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 ਸਮੈਸਟਰ ਦਾ ਬਾਈ ਜੀ ਦਸ ਹਜ਼ਾਰ ਡਾਲਰ ਭਰਨਾ ਪੈ ਰਿਹਾ ਕੈਨੇਡਾ ਵਿੱਚ। ਦਸ ਹਜ਼ਾਰ ਡਾਲਰ ਇੱਕ ਸਮੈਸਟਰ ਦਾ। ਦੋ ਸਾਲ ਦੀ ਪੜ੍ਹਾਈ ਹੈ ਫਰਜ਼ ਕਰ ਲਓ ਤਾਂ ਕਿੰਨਾ ਹੋ ਗਿਆ ਦਸ ਹਜ਼ਾਰ ਡਾਲਰ, ਚਾਲੀ ਹਜ਼ਾਰ ਡਾਲਰ ਦੋ ਸਾਲ ਦੀ ਪੜ੍ਹਾਈ ਦਾ ਬੰਦਾ ਖਰਚ ਕਰ ਰਿਹਾ।
ਹੂੰ ਹੂੰ
ਜਿਹੜੇ ਹੋਰ ਖਰਚੇ ਕਰਦਾ ਉੱਥੇ ਬੰਦੇ ਨੂੰ ਮਿਹਨਤ ਕਰਨੀ ਪੈਂਦੀ ਆ, ਦਿਨ ਰਾਤ ਮਿਹਨਤ ਕਰਦਾ ਬੰਦਾ ਉੱਥੇ ਜਾ ਕੇ। ਕੈਨੇਡਾ ਵਿੱਚ ਜਾ ਕੇ ਸੌਖੀ ਜ਼ਿੰਦਗੀ ਨਹੀਂ ਬਾਈ, ਬਹੁਤ ਔਖੀ ਜ਼ਿੰਦਗੀ ਆ ਵਿਦੇਸ਼ਾਂ ਵਿੱਚ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।